ਪਹਿਲੀ ਅਤੇ 17ਵੀਂ ਸਦੀ ਈਸਵੀ ਦੇ ਵਿਚਕਾਰ ਭਾਰਤ ਕੋਲ ਪ੍ਰਾਚੀਨ ਅਤੇ ਮੱਧਕਾਲੀਨ ਸੰਸਾਰ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਹੋਣ ਦਾ ਅਨੁਮਾਨ ਹੈ। ਉਹਨਾਂ ਦੀਆਂ ਨਜ਼ਰਾਂ ਵਿੱਚ ਇੰਗਲੈਂਡ ਇੱਕ ਛੋਟਾ ਜਿਹਾ ਟਾਪੂ ਸੀ ਤੇ ਇਸ ਦੇ ਕਿਸੇ ਮਾਮੂਲੀ ਜਿਹੇ ਬਾਦਸ਼ਾਹ ਨਾਲ ਬਰਾਬਰੀ ਦੇ ਪੱਧਰ ਤੇ ਸਮਝੌਤਾ ਕਰਨਾ ਉਹ ਆਪਣੀ ਸ਼ਾਨ ਦੇ ਖਿਲਾਫ ਸਮਝਦੇ ਸਨ। ਉਹਨਾਂ ਦੇ ਤੈਅ ਸਮਝੌਤੇ ਦੇ ਨਤੀਜੇ ਵਿੱਚ ਬ੍ਰਿਟਨ ਅਗਲੇ 350 ਸਾਲਾਂ ਵਿੱਚ ਹਿੰਦੁਸਤਾਨ ਤੋਂ ਜੋ ਦੌਲਤ ਲੁੱਟ ਕੇ ਸਮੇਟ ਕੇ ਲੈ ਗਿਆ, ਉਸ ਬਾਰੇ ਅਰਥ ਸ਼ਾਸਤਰੀਆਂ ਨੇ ਕੁਝ ਕੁ ਅਨੁਮਾਨ ਲਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ। ਇਸ ਕਿਤਾਬ ਵਿੱਚ ਇਤਿਹਾਸ ਦਾ ਚੌਥਾ ਭਿਆਨਕ ਖੂਨ ਖਰਾਬਾ ਬ੍ਰਿਟਿਸ਼ ਦੌਰ ਵਿੱਚ ਭਾਰਤ ਵਿੱਚ ਪੈਣ ਵਾਲਾ ਅਕਾਲ ਹੈ, ਜਿਸ ਵਿੱਚ ਕਿਤਾਬ ਦੇ ਲੇਖਕ ਵਾਈਟ ਮੁਤਾਬਕ 2 ਕਰੋੜ 66 ਲੱਖ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ ਸਨ। ਈਸਟ ਇੰਡੀਆ ਕੰਪਨੀ ਦੇ ਸਿਪਾਹੀਆਂ ਦੀ ਸੰਖਿਆ 2.5 ਲੱਖ ਤੋਂ ਵੀ ਪਾਰ ਹੋ ਗਈ। ਉਹਨਾਂ ਨੇ ਬੰਗਾਲ ਤੋਂ ਨਿਕਲ ਕੇ ਭਾਰਤ ਦੇ ਵੱਡੇ ਹਿੱਸੇ ਤੇ ਆਪਣਾ ਦਬਦਬਾ ਕਾਇਮ ਕਰਨਾ ਸ਼ੁਰੂ ਕਰ ਦਿੱਤਾ। Punjab 24x7 TV ਦੇ ਪ੍ਰੋਗਰਾਮ ਤੀਸਰੀ ਅੱਖ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਅਸੀਂ ਬ੍ਰਿਟਿਸ਼ ਸਾਮਰਾਜ ਵੱਲੋਂ ਭਾਰਤ ਦੀ ਲੁੱਟ ਅਤੇ ਹਿੰਸਾ ਭਰੀ ਕੁੱਟ ਦੀ ਗੱਲ ਕਰਦੇ ਹਾਂ। ਆਓ ਵੇਖਦੇ ਹਾਂ ਕਿ ਅੰਗਰੇਜ਼ਾਂ ਨੇ ਭਾਰਤ ਚੋਂ ਕਿੰਨਾ ਕੁ ਧਨ ਲੁੱਟਿਆ ਅਤੇ ਅੰਗਰੇਜ਼ਾਂ ਨੇ ਭਾਰਤ ਨੂੰ ਕਿਵੇਂ ਇੱਕ ਗਰੀਬ ਮੁਲਕ ਬਣਾ ਦਿੱਤਾ। ਪਹਿਲੀ ਅਤੇ 17ਵੀਂ ਸਦੀ ਈਸਵੀ ਦੇ ਵਿਚਕਾਰ ਭਾਰਤ ਕੋਲ ਪ੍ਰਾਚੀਨ ਅਤੇ ਮੱਧਕਾਲੀਨ ਸੰਸਾਰ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਹੋਣ ਦਾ ਅਨੁਮਾਨ ਹੈ, ਜੋ ਦੁਨੀਆ ਦੀ ਦੌਲਤ ਦੇ 1/3 ਹਿੱਸੇ ਤੇ ਕੰਟਰੋਲ ਕਰਦੀ ਸੀ। ਮੁਗਲ ਕਾਲ ਵਿੱਚ 1526 ਈਸਵੀ ਤੋਂ ਲੈ ਕੇ 1858 ਈਸਵੀ ਦੇ ਦੌਰਾਨ ਭਾਰਤ ਨੇ ਇਤਿਹਾਸ ਵਿੱਚ ਬੇਮਿਸਾਲ ਖੁਸ਼ਹਾਲੀ ਹਾਸਲ ਕਰ ਲਈ ਸੀ। ਮੁਗਲ ਬਾਦਸ਼ਾਹ ਨੂਰਦੀਨ ਮੁਹੰਮਦ ਜਹਾਂਗੀਰ ਦੀ ਵਰ੍ਹੇਗੰਢ ਸੀ ਅਤੇ ਮੁਗਲ ਰਵਾਇਤ ਦੇ ਮੁਤਾਬਕ ਉਸ ਨੂੰ ਤੋਲਿਆ ਜਾਣਾ ਸੀ। ਇਸ ਮੌਕੇ ਬ੍ਰਿਟਿਸ਼ ਰਾਜਦੂਤ ਸਰ ਥਾਮਸ ਰੇ ਵੀ ਦਰਬਾਰ ਵਿੱਚ ਮੌਜੂਦ ਸੀ। ਸਮਾਗਮ ਪਾਣੀ ਵਿੱਚ ਘਿਰੇ ਇੱਕ ਚਕੋਰ ਚਬੂਤਰੇ ਤੇ ਕੀਤਾ ਜਾ ਰਿਹਾ ਸੀ। ਚਬੂਤਰੇ ਦੇ ਵਿਚਾਲੇ ਇੱਕ ਵੱਡੀ ਸੋਨੇ ਦੀ ਤੱਕੜੀ ਹੈ। ਇੱਕ ਪਲੜੇ ਵਿੱਚ ਕਈ ਰੇਸ਼ਮੀ ਥੈਲੇ ਰੱਖੇ ਹੋਏ ਹਨ ਤੇ ਦੂਜੇ ਵਿੱਚ ਖੁਦ ਚੌਥੇ ਮੁਗਲ ਬਾਦਸ਼ਾਹ ਨੂਰੁਦੀਨ ਮੁਹੰਮਦ ਜਹਾਂਗੀਰ ਸਾਵਧਾਨੀ ਨਾਲ ਬੈਠੇ ਹੋਏ ਹਨ।
ਭਾਰੀ ਕੱਪੜਿਆਂ, ਤਾਜ ਅਤੇ ਸੋਨੇ ਦੇ ਗਹਿਣਿਆਂ ਦੇ ਸਮੇਤ ਬਾਦਸ਼ਾਹ ਜਹਾਂਗੀਰ ਦਾ ਵਜ਼ਨ ਤਕਰੀਬਨ 250 ਪਾਉਂਡ ਨਿਕਲਿਆ। ਇੱਕ ਪੱਲੜੇ ਵਿੱਚ ਜਿੱਲੇ ਲਾਈ ਬੈਠੇ ਹਨ, ਦੂਜੇ ਵਿੱਚ ਰੱਖੇ ਰੇਸ਼ਮੀ ਥੈਲੇ ਵਾਰੀ-ਵਾਰੀ ਤਬਦੀਲ ਕੀਤੇ ਜਾ ਰਹੇ ਹਨ। ਪਹਿਲਾਂ ਮੁਗਲ ਬਾਦਸ਼ਾਹ ਨੂੰ ਚਾਂਦੀ ਦੇ ਸਿੱਕਿਆਂ ਨਾਲ ਤੋਲਿਆ ਗਿਆ, ਫਿਰ ਇਹਨਾਂ ਨੂੰ ਤੁਰੰਤ ਗਰੀਬਾਂ ਵਿੱਚ ਵੰਡ ਦਿੱਤਾ ਗਿਆ। ਇਸ ਤੋਂ ਬਾਅਦ ਸੋਨੇ ਦੀ ਵਾਰੀ ਆਈ, ਫਿਰ ਗਹਿਣਿਆਂ, ਰੇਸ਼ਮ ਅਤੇ ਅੰਤ ਵਿੱਚ ਦੂਜੀਆਂ ਬੇਸ਼ਕੀਮਤੀ ਚੀਜ਼ਾਂ ਦੀ ਨਾਲ ਬਾਦਸ਼ਾਹ ਸਲਾਮਤ ਦੇ ਵਜ਼ਨ ਨੂੰ ਤੋਲਿਆ ਗਿਆ। ਸਰ ਥਾਮਸ ਇੱਕ ਵਿਸ਼ੇਸ਼ ਮਿਸ਼ਨ ਤੇ ਭਾਰਤ ਆਇਆ ਹੋਇਆ ਸੀ। ਉਸ ਦੀ ਕੋਸ਼ਿਸ਼ ਸੀ ਕਿ ਇੱਕ ਛੋਟੀ ਬ੍ਰਿਟਿਸ਼ ਕੰਪਨੀ ਨੂੰ ਭਾਰਤ ਵਿੱਚ ਵਪਾਰ ਕਰਨ ਦਾ ਕਿਸੇ ਤਰ੍ਹਾਂ ਅਧਿਕਾਰ ਮਿਲ ਜਾਵੇ। ਇਹ ਉਹ ਦ੍ਰਿਸ਼ ਹੈ ਜੋ ਅੱਜ ਤੋਂ ਤਕਰੀਬਨ ਠੀਕ 400 ਸਾਲ ਪਹਿਲਾਂ ਮੁਗਲ ਬਾਦਸ਼ਾਹ ਮੁਹੰਮਦ ਜਹਾਂਗੀਰ ਦੇ ਦਰਬਾਰ ਵਿੱਚ ਬ੍ਰਿਟਿਸ਼ ਰਾਜਦੂਤ ਸਰ ਥਾਮਸ ਰੋ ਨੇ ਵੇਖਿਆ ਅਤੇ ਆਪਣੀ ਡਾਇਰੀ ਵਿੱਚ ਨੋਟ ਕੀਤਾ। ਪਰ ਦੌਲਤ ਦੇ ਇਸ ਹੈਰਾਨ ਕਰ ਦੇਣ ਵਾਲੇ ਪ੍ਰਦਰਸ਼ਨ ਨੇ ਸਰ ਥਾਮਸ ਨੂੰ ਸ਼ੱਕ ਦੇ ਵਿੱਚ ਪਾ ਦਿੱਤਾ ਕਿ ਕੀ ਬੰਦ ਥੈਲਿਆਂ ਵਿੱਚ ਅਸਲ ਵਿੱਚ ਹੀਰੇ ਜਵਾਹਰਤ ਜਾਂ ਸੋਨੇ ਨਾਲ ਭਰੇ ਵੀ ਹੋਏ ਹਨ ਜਾਂ ਇਹਨਾਂ ਵਿੱਚ ਪੱਥਰ ਤਾਂ ਨਹੀਂ ਪਾਏ ਹੋਏ। ਦਰਅਸਲ ਸਰ ਥਾਮਸ ਰੋ ਇੱਕ ਖਾਸ ਮਿਸ਼ਨ ਤੇ ਭਾਰਤ ਆਇਆ ਹੋਇਆ ਸੀ। ਇਹਨਾਂ ਦੀ ਕੋਸ਼ਿਸ਼ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਨਾਲ ਇੱਕ ਸਮਝੌਤੇ ਤੇ ਦਸਤਖਤ ਕਰਵਾ ਲਏ ਜਾਣ, ਜਿਸ ਤਹਿਤ ਇੱਕ ਛੋਟੀ ਜਿਹੀ ਬ੍ਰਿਟਿਸ਼ ਕੰਪਨੀ ਨੂੰ ਭਾਰਤ ਵਿੱਚ ਵਪਾਰ ਦਾ ਅਧਿਕਾਰ ਹਾਸਲ ਹੋ ਜਾਵੇ। ਪਰ ਜਿਵੇਂ ਹੀ ਸਰ ਥਾਮਸ ਦੀ ਡਾਇਰੀ ਦਾ ਪਤਾ ਲੱਗਦਾ ਹੈ, ਇਹ ਕੰਮ ਇੰਨਾ ਆਸਾਨ ਸਾਬਤ ਨਹੀਂ ਹੋਇਆ ਅਤੇ ਇਸ ਸਿਲਸਿਲੇ ਵਿੱਚ ਇੱਕ ਇਸ ਮਿਹਨਤੀ ਅੰਗਰੇਜ਼ ਰਾਜਦੂਤ ਨੂੰ ਕਈ ਤਰ੍ਹਾਂ ਦੇ ਪਾਪੜ ਵੀ ਵੇਲਣੇ ਪਏ। ਜਦੋਂ ਮੁਗਲ ਬਾਦਸ਼ਾਹ ਨੂੰ ਸੋਨੇ ਚਾਂਦੀ ਤੇ ਹੀਰੇ ਜਵਾਹਰਾਤਾਂ ਨਾਲ ਤੋਲਿਆ ਜਾ ਰਿਹਾ ਸੀ ਤਾਂ ਬ੍ਰਿਟਿਸ਼ ਰਾਜਦੂਤ ਨੂੰ ਯਕੀਨ ਹੀ ਨਹੀਂ ਸੀ ਹੋ ਰਿਹਾ। ਫਿਰ ਉਹ ਦਿਨ ਵੀ ਆਏ ਜਦੋਂ ਮੁਗਲ ਬਾਦਸ਼ਾਹ ਦੇ ਵਜ਼ੀਫੇ ਦੇ ਉੱਤੇ ਗੁਜ਼ਾਰਾ ਕਰਨ ਲੱਗ ਪਏ। ਈਸਟ ਇੰਡੀਆ ਕੰਪਨੀ ਦਾ ਲੰਡਨ ਵਿੱਚ ਛੋਟਾ ਜਿਹਾ ਦਫ਼ਤਰ ਸੀ, ਪਰ ਉਸਨੇ ਪੂਰੇ ਹਿੰਦੁਸਤਾਨ ਤੇ ਕਬਜ਼ਾ ਕਰ ਲਿਆ। ਬ੍ਰਿਟਿਸ਼ ਹਕੂਮਤ ਦੌਰਾਨ ਹਿੰਦੁਸਤਾਨ ਵਿੱਚ ਕਰੋੜਾਂ ਲੋਕ ਅਕਾਲ ਚਲਾਣਾ ਕਰ ਗਏ ਸਨ, ਕਾਲ ਨਾਲ ਮਰ ਗਏ ਸਨ। ਮੁਗਲ ਬਾਦਸ਼ਾਹ ਪੂਰੀ ਦੁਨੀਆ ਵਿੱਚ ਸਿਰਫ ਈਰਾਨ ਦੇ ਸਫਾਵੀ ਬਾਦਸ਼ਾਹ ਤੇ ਉਸਮਾਨੀ ਖਲੀਫਾ ਨੂੰ ਹੀ ਆਪਣੇ ਬਰਾਬਰ ਦੇ ਸਮਝਦਾ ਸੀ। ਉਹਨਾਂ ਦੀਆਂ ਨਜ਼ਰਾਂ ਵਿੱਚ ਇੰਗਲੈਂਡ ਇੱਕ ਛੋਟਾ ਜਿਹਾ ਟਾਪੂ ਸੀ ਤੇ ਇਸ ਦੇ ਕਿਸੇ ਮਾਮੂਲੀ ਜਿਹੇ ਬਾਦਸ਼ਾਹ ਨਾਲ ਬਰਾਬਰੀ ਦੇ ਪੱਧਰ ਤੇ ਸਮਝੌਤਾ ਕਰਨਾ ਉਹ ਆਪਣੀ ਸ਼ਾਨ ਦੇ ਖਿਲਾਫ ਸਮਝਦੇ ਸਨ। ਹਾਲਾਂਕਿ ਸਰ ਥਾਮਸ ਨੇ ਹਿੰਮਤ ਨਹੀਂ ਸੀ ਹਾਰੀ ਅਤੇ ਉਹ 3 ਸਾਲ ਦੀ ਸਖਤ ਮਿਹਨਤ, ਰਣਨੀਤਿਕ ਦਾਅ ਪੇਚਾਂ ਅਤੇ ਤੋਹਫੇ ਦੇ ਦੇ ਕੇ ਜਹਾਂਗੀਰ ਤੋਂ ਤਾਂ ਨਹੀਂ, ਪਰ ਵਲੀ ਅਹਿਦ ਸ਼ਾਹਜਹਾਂ ਤੋਂ ਅਗਸਤ 1618 ਵਿੱਚ ਇੱਕ ਸਮਝੌਤੇ ਤੇ ਹਸਤਾਖਰ ਕਰਾਉਣ ਵਿੱਚ ਆਖਰ ਕਾਮਯਾਬ ਹੋ ਹੀ ਗਿਆ।
ਇਸ ਤਹਿਤ ਇਸ ਕੰਪਨੀ ਨੂੰ ਸੂਰਤ ਵਿੱਚ ਖੁੱਲ੍ਹ ਦੇ ਕੇ ਕਾਰੋਬਾਰ ਕਰਨ ਦੀ ਇਜਾਜ਼ਤ ਮਿਲ ਗਈ ਸੀ। ਇਸ ਕੰਪਨੀ ਦਾ ਨਾਂ ਈਸਟ ਇੰਡੀਆ ਕੰਪਨੀ ਸੀ ਅਤੇ ਇਹ ਘਟਨਾ ਇਸ ਦੇ ਇਤਿਹਾਸ ਵਿੱਚ ਇੱਕ ਮੀਲ ਦਾ ਪੱਥਰ ਸਾਬਤ ਹੋਈ। ਇਹ ਪਹਿਲਾ ਮੌਕਾ ਸੀ ਕਿ ਮੁਗਲ ਹਕੂਮਤ ਨੇ ਸਿੱਧੇ ਤੌਰ ਤੇ ਇੱਕ ਯੂਰਪੀ ਦੇਸ਼ ਨਾਲ ਬਕਾਇਦਾ ਵਪਾਰਕ ਸਮਝੌਤਾ ਕੀਤਾ ਸੀ। ਇਸ ਇੱਕ ਕੰਪਨੀ ਨੂੰ ਵਪਾਰ ਦੀ ਇਜਾਜ਼ਤ ਦੇ ਦਿੱਤੀ ਗਈ ਸੀ। ਉਹਨਾਂ ਦੇ ਤੈਅ ਸਮਝੌਤੇ ਦੇ ਨਤੀਜੇ ਵਿੱਚ ਬ੍ਰਿਟਨ ਅਗਲੇ 350 ਸਾਲਾਂ ਵਿੱਚ ਹਿੰਦੁਸਤਾਨ ਤੋਂ ਜੋ ਦੌਲਤ ਲੁੱਟ ਕੇ ਸਮੇਟ ਕੇ ਲੈ ਗਿਆ, ਉਸ ਬਾਰੇ ਅਰਥ ਸ਼ਾਸਤਰੀਆਂ ਨੇ ਕੁਝ ਕੁ ਅਨੁਮਾਨ ਲਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ। ਅਮਰੀਕੀ ਇਤਿਹਾਸਕਾਰ ਮੈਥਿਊ ਵਾਈਟ ਨੇ The Great Big Book of Horrible Things ਦੇ ਨਾਂ ਤੇ ਇੱਕ ਪੁਸਤਕ ਲਿਖੀ ਹੈ। ਇਸ ਵਿੱਚ ਉਹਨਾਂ ਨੇ ਇਤਿਹਾਸ ਦੇ 100 ਭਿਆਨਕ ਖੂਨ ਖਰਾਬਿਆਂ ਦੀ ਸਮੀਖਿਆ ਪੇਸ਼ ਕੀਤੀ ਹੈ, ਜਿਨ੍ਹਾਂ ਦੌਰਾਨ ਸਭ ਤੋਂ ਜ਼ਿਆਦਾ ਇਨਸਾਨੀ ਜਾਨਾਂ ਖਤਮ ਹੋਈਆਂ। ਇਸ ਕਿਤਾਬ ਵਿੱਚ ਇਤਿਹਾਸ ਦਾ ਚੌਥਾ ਭਿਆਨਕ ਖੂਨ ਖਰਾਬਾ ਬ੍ਰਿਟਿਸ਼ ਦੌਰ ਵਿੱਚ ਭਾਰਤ ਵਿੱਚ ਪੈਣ ਵਾਲਾ ਅਕਾਲ ਹੈ, ਜਿਸ ਵਿੱਚ ਕਿਤਾਬ ਦੇ ਲੇਖਕ ਵਾਈਟ ਮੁਤਾਬਕ 2 ਕਰੋੜ 66 ਲੱਖ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ ਸਨ। ਇਸ ਸੰਖਿਆ ਵਿੱਚ ਵਾਈਟ ਨੇ ਦੂਸਰੇ ਵਿਸ਼ਵ ਯੁੱਧ ਦੇ ਦੌਰਾਨ ਬੰਗਾਲ ਵਿੱਚ ਪੈਣ ਵਾਲੇ ਕਾਲ ਦੀ ਗਿਣਤੀ ਅਜੇ ਨਹੀਂ ਕੀਤੀ, ਜਿਸ ਵਿੱਚ 30 ਤੋਂ 50 ਲੱਖ ਦੇ ਕਰੀਬ ਲੋਕ ਮਾਰੇ ਗਏ ਸਨ। ਜੇ ਇਸ ਨੂੰ ਵੀ ਸ਼ਾਮਲ ਕਰ ਲਿਆ ਜਾਵੇ ਤਾਂ ਈਸਟ ਇੰਡੀਆ ਕੰਪਨੀ ਅਤੇ ਬ੍ਰਿਟਿਸ਼ ਸਰਕਾਰ ਦੇ ਰਾਜ ਦੇ ਦੌਰਾਨ 3 ਕਰੋੜ ਦੇ ਕਰੀਬ ਭਾਰਤੀ ਜਿਹੜੇ ਆ ਉਹ ਭੁੱਖਮਰੀ ਤੇ ਕਾਲ ਦੇ ਕਾਰਨ ਮਾਰੇ ਗਏ ਸਨ। ਭਾਰਤ ਦੀ ਗਿਣਤੀ ਦੁਨੀਆ ਦੇ ਸਭ ਤੋਂ ਜ਼ਰਖੇਜ਼ ਇਲਾਕਿਆਂ ਵਿੱਚ ਹੁੰਦੀ ਸੀ ਅਤੇ ਹੁਣ ਵੀ ਹੁੰਦੀ ਹੈ। ਫਿਰ ਇੰਨੇ ਲੋਕ ਮਾਰੇ ਕਿਉਂ ਗਏ, ਉਹ ਵੀ ਭੁੱਖ ਨਾਲ? ਵਾਈਟ ਨੇ ਇਸ ਦੀ ਵਜ੍ਹਾ ਵਪਾਰਕ ਸ਼ੋਸ਼ਣ ਦੱਸਿਆ ਹੈ। ਇਸ ਵਿਵਰਣ ਲਈ ਅਸੀਂ ਸਿਰਫ ਇੱਕ ਕਾਲ ਦਾ ਹੀ ਜ਼ਿਕਰ ਕਰਦੇ ਹਾਂ, ਜੋ 1769 ਵਿੱਚ ਬੰਗਾਲ 'ਚ ਪਿਆ ਸੀ। ਨੋਬੇਲ ਪੁਰਸਕਾਰ ਜੇਤੂ ਅਰਥਸ਼ਾਸਤਰੀ ਅਮਰਤਿਆ ਸੇਨ ਨੇ ਇਸ ਕਾਲ ਵਿੱਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ 1 ਕਰੋੜ ਦੱਸੀ ਹੈ। ਇਸ ਦੌਰ ਦਾ ਇੱਕ ਦ੍ਰਿਸ਼ ਇੱਕ ਅੰਗਰੇਜ਼ ਦੀ ਹੀ ਜ਼ਬਾਨੀ ਕੁਝ ਇਸ ਤਰ੍ਹਾਂ ਹੈ: ਲੱਖਾਂ ਲੋਕ ਬਾਕੀ ਕੁਝ ਹਫ਼ਤਿਆਂ ਤੱਕ ਜਿਉਂਦੇ ਰਹਿਣ ਲਈ ਇਹ ਆਸ ਲੈ ਕੇ ਮਰ ਗਏ ਕਿ ਉਹਨਾਂ ਦੇ ਫਸਲ ਪੱਕਣ ਤੱਕ ਸ਼ਾਇਦ ਉਹ ਜਿੰਦੇ ਬਚ ਜਾਣਗੇ। ਉਹਨਾਂ ਦੀਆਂ ਅੱਖਾਂ ਫਸਲਾਂ ਨੂੰ ਤੱਕਦੀਆਂ ਰਹਿ ਗਈਆਂ ਜਿਨ੍ਹਾਂ ਨੇ ਇਸ ਸਮੇਂ ਪੱਕਣਾ ਸੀ, ਪਰ ਉਦੋਂ ਉਹਨਾਂ ਨੂੰ ਬਹੁਤ ਦੇਰ ਹੋ ਗਈ ਸੀ। ਫਸਲਾਂ ਤਾਂ ਆਪਣੇ ਸਮੇਂ ਤੇ ਤਿਆਰ ਹੋਈਆਂ, ਪਰ ਉਸ ਸਮੇਂ ਅਸਲ ਵਿੱਚ ਬਹੁਤ ਹੀ ਦੇਰ ਹੋ ਚੁੱਕੀ ਸੀ ਤੇ ਉਹ ਲੋਕ ਇੰਨੀ ਲੰਬੀ ਉਡੀਕ ਨਾ ਕਰ ਸਕੇ। 1769 ਦੀ ਇਹੀ ਕਹਾਣੀ 175 ਸਾਲ ਬਾਅਦ ਇੱਕ ਵਾਰ ਫਿਰ ਪੂਰਬੀ ਬੰਗਾਲ 'ਚ ਦੁਹਰਾਈ ਗਈ। ਪ੍ਰਸਿੱਧ ਦਾਰਸ਼ਨਿਕ ਵਿਲ ਡਿਊਰੈਂਟ ਇਸ ਬਾਰੇ ਲਿਖਦੇ ਹਨ ਕਿ ਭਾਰਤ ਵਿੱਚ ਪੈਣ ਵਾਲੇ ਖੌਫਨਾਕ ਕਾਲਾਂ ਦੀ ਬੁਨਿਆਦੀ ਵਜ੍ਹਾ ਬੇਰਹਿਮੀ ਨਾਲ ਕੀਤੇ ਗਏ ਸ਼ੋਸ਼ਣ, ਸਰੋਤਾਂ ਦਾ ਅਸੰਤੁਲਿਤ ਆਯਾਤ ਅਤੇ ਬਿਲਕੁਲ ਅਕਾਲ ਦੇ ਦੌਰਾਨ ਕਰੂਰ ਤਰੀਕਿਆਂ ਨਾਲ ਮਹਿੰਗੇ ਟੈਕਸਾਂ ਦੀ ਵਸੂਲੀ ਸੀ ਕਿ ਭੁੱਖ ਨਾਲ ਤੜਫਦੇ ਕਿਸਾਨ ਉਹਨਾਂ ਨੂੰ ਅਦਾ ਹੀ ਨਹੀਂ ਕਰ ਸਕਦੇ ਸਨ। ਸਰਕਾਰ ਮਰਦੇ ਹੋਏ ਲੋਕਾਂ ਤੋਂ ਵੀ ਟੈਕਸ ਵਸੂਲਣ ਦੇ ਰਾਹ ਦੇ ਉੱਤੇ ਤੁਰੀ ਰਹਿੰਦੀ ਸੀ। 1498 ਵਿੱਚ ਪੁਰਤਗਾਲੀ ਮੁਹਿੰਮ, ਜਿਸ ਵਿੱਚ ਵਾਸਕੋ ਡੀ ਗਾਮਾ ਨੇ ਅਫਰੀਕਾ ਦੇ ਦੱਖਣੀ ਕੋਨੇ ਤੋਂ ਰਸਤੇ ਲੱਭ ਕੇ ਭਾਰਤ ਨੂੰ ਸਮੁੰਦਰੀ ਰਸਤੇ ਰਾਹੀਂ ਯੂਰਪ ਨਾਲ ਜੋੜ ਦਿੱਤਾ ਸੀ, ਆਉਣ ਵਾਲੇ ਦਹਾਕਿਆਂ ਦੌਰਾਨ ਧੌਂਸ, ਧਮਕੀਆਂ ਅਤੇ ਦੰਗੇ ਫਸਾਦਾਂ ਦੀ ਵਰਤੋਂ ਕਰਕੇ ਪੁਰਤਗਾਲੀ ਹਿੰਦੁਸਤਾਨ ਦੇ ਤਮਾਮ ਵਪਾਰਾਂ ਤੇ ਕਾਬਜ਼ ਹੋ ਰਹੇ ਸਨ ਅਤੇ ਦੇਖਦੇ ਹੀ ਦੇਖਦੇ ਪੁਰਤਗਾਲ ਦੀ ਕਿਸਮਤ ਦਾ ਸੂਰਜ ਅੱਧੇ ਅਸਮਾਨ ਤੇ ਜਗਮਗਾਉਣ ਲੱਗ ਪਿਆ ਸੀ। ਉਹਨਾਂ ਨੂੰ ਵੇਖ ਕੇ ਡੱਚ ਆਪਣੇ ਤੋਪ ਵਾਹਕ ਸਮੁੰਦਰੀ ਜਹਾਜ਼ ਲੈ ਕੇ ਹਿੰਦੁਸਤਾਨ ਆ ਗਏ ਅਤੇ ਦੋਹਾਂ ਦੇਸ਼ਾਂ, ਜਿਹੜੇ ਡੱਚ ਸੀ ਉਹਨਾਂ ਦੇ ਤੇ ਪੁਰਤਗਾਲੀ ਜਿਹੜੇ ਉਹਨਾਂ ਦੇ ਵਿੱਚ, ਦੋਨਾਂ ਦੇ ਵਿੱਚ ਝਗੜੇ ਹੋਣ ਲੱਗ ਪਏ। ਅੰਗਰੇਜ਼ ਇਸ ਸਾਰੀ ਖੇਡ ਨੂੰ ਬੜੇ ਗੌਰ ਨਾਲ ਵੇਖ ਰਹੇ ਸੀ, ਭਲਾ ਉਹ ਇਸ ਦੌੜ ਵਿੱਚ ਪਿੱਛੇ ਕਿੱਦਾਂ ਰਹਿ ਜਾਂਦੇ। ਇਸ ਲਈ ਉਹਨਾਂ ਦੋਵਾਂ ਦੇਸ਼ਾਂ ਦੇ ਨਕਸ਼ੇ ਕਦਮ ਤੇ ਚੱਲਦਿਆਂ ਮਹਾਰਾਣੀ ਐਲਿਜ਼ਾਬੈਥ ਨੇ ਦਸੰਬਰ 1600 ਈਸਵੀ ਵਿੱਚ ਈਸਟ ਇੰਡੀਆ ਨਾਂ ਦੀ ਕੰਪਨੀ ਦੀ ਸਥਾਪਨਾ ਕੀਤੀ ਅਤੇ ਇਸ ਨੂੰ ਪੂਰੀ ਮਲਕੀਅਤ ਨਾਲ ਏਸ਼ੀਆ ਦੇ ਦੇਸ਼ਾਂ ਨਾਲ ਵਪਾਰ ਕਰਨ ਦੀ ਇਜਾਜ਼ਤ ਦਿੱਤੀ। ਪਰ ਅੰਗਰੇਜ਼ਾਂ ਨੇ ਇੱਕ ਕੰਮ ਕੀਤਾ ਜੋ ਇਹਨਾਂ ਤੋਂ ਪਹਿਲਾਂ ਆਉਣ ਵਾਲੇ ਦੋਵਾਂ ਯੂਰਪੀ ਦੇਸ਼ਾਂ ਤੋਂ ਨਹੀਂ ਸੀ ਹੋ ਸਕਿਆ। ਉਹਨਾਂ ਨੇ ਸਿਰਫ ਯੁੱਧ ਤੇ ਵਪਾਰ ਤੇ ਸਾਰੀ ਊਰਜਾ ਖਰਚ ਨਹੀਂ ਸੀ ਕੀਤੀ, ਬਲਕਿ ਦੂਤਾਵਾਸ ਦੇ ਕੰਮ ਤੇ ਵੀ ਬਹੁਤ ਧਿਆਨ ਦਿੱਤਾ। ਇਹੀ ਵਜ੍ਹਾ ਹੈ ਕਿ ਉਹਨਾਂ ਨੇ ਥਾਮਸ ਰੋ ਵਰਗੇ ਰਾਜਦੂਤ ਨੂੰ ਭਾਰਤ ਵਿੱਚ ਭੇਜਿਆ ਸੀ ਤਾਂ ਕਿ ਉਹ ਈਸਟ ਇੰਡੀਆ ਕੰਪਨੀ ਲਈ ਦਰਵਾਜ਼ਾ ਖੋਲ੍ਹ ਸਕੇ। ਮੁਗਲਾਂ ਵੱਲੋਂ ਆਗਿਆ ਮਿਲਣ ਤੇ ਬਾਅਦ ਅੰਗਰੇਜ਼ਾਂ ਨੇ ਭਾਰਤ ਦੇ ਵੱਖ-ਵੱਖ ਤੱਟੀ ਸ਼ਹਿਰਾਂ ਵਿੱਚ ਇੱਕ ਤੋਂ ਬਾਅਦ ਇੱਕ ਆਪਣੇ ਵਪਾਰਕ ਅੱਡੇ ਸਥਾਪਿਤ ਕਰਨੇ ਸ਼ੁਰੂ ਕਰ ਦਿੱਤੇ, ਜਿਨ੍ਹਾਂ ਨੂੰ ਫੈਕਟਰੀਆਂ ਕਿਹਾ ਜਾਂਦਾ ਸੀ। ਇਹਨਾਂ ਫੈਕਟਰੀਆਂ ਤੋਂ ਉਹਨਾਂ ਨੇ ਮਸਾਲੇ, ਰੇਸ਼ਮ ਅਤੇ ਦੂਜੀਆਂ ਚੀਜ਼ਾਂ ਦਾ ਵਪਾਰ ਸ਼ੁਰੂ ਕੀਤਾ, ਜਿਸ ਵਿੱਚ ਉਹਨਾਂ ਨੂੰ ਜ਼ਬਰਦਸਤ ਫਾਇਦਾ ਤਾਂ ਹੁੰਦਾ ਹੀ ਰਿਹਾ, ਪਰ ਜਲਦੀ ਹੀ ਮਾਮਲਾ ਸਿਰਫ ਵਪਾਰ ਤੱਕ ਨਾ ਰਿਹਾ, ਸਗੋਂ ਇਸ ਤੋਂ ਵੀ ਅੱਗੇ ਵਧ ਗਿਆ, ਕਿਉਂਕਿ ਈਸਟ ਇੰਡੀਆ ਕੰਪਨੀ ਦੀਆਂ ਦੂਜੇ ਯੂਰਪੀ ਦੇਸ਼ਾਂ ਨਾਲ ਅਕਸਰ ਲੜਾਈਆਂ ਚੱਲਦੀਆਂ ਰਹਿੰਦੀਆਂ ਸਨ ਅਤੇ ਇਹ ਇੱਕ ਦੂਜੇ ਦਾ ਮਾਲ ਲੁੱਟਣ ਵਿੱਚ ਵੀ ਕੋਈ ਸ਼ਰਮ ਮਹਿਸੂਸ ਨਹੀਂ ਕਰਦੇ ਸਨ। ਇਸ ਲਈ ਅੰਗਰੇਜ਼ਾਂ ਨੇ ਆਪਣੀਆਂ ਫੈਕਟਰੀਆਂ ਵਿੱਚ ਵੱਡੀ ਸੰਖਿਆ ਵਿੱਚ ਸਥਾਨਕ ਸਿਪਾਹੀ ਭਰਤੀ ਕਰਨੇ ਸ਼ੁਰੂ ਕਰ ਦਿੱਤੇ। ਜ਼ਿਆਦਾ ਸਮਾਂ ਨਹੀਂ ਲੰਘਿਆ ਕਿ ਇਹ ਫੈਕਟਰੀਆਂ ਫੈਲ ਕੇ ਕਿਲ੍ਹਿਆਂ ਅਤੇ ਛਾਉਣੀਆਂ ਦੀ ਸ਼ਕਲ ਅਖਤਿਆਰ ਕਰਨ ਲੱਗੀਆਂ। ਜਦੋਂ ਕੰਪਨੀਆਂ ਦੇ ਸੈਨਿਕ ਅਤੇ ਆਰਥਿਕ ਸਥਿਤੀ ਮਜ਼ਬੂਤ ਹੋਣ ਲੱਗੀ ਤਾਂ ਇਸ ਦੇ ਅਧਿਕਾਰੀ ਸਥਾਨਕ ਜਿਹੜੀਆਂ ਰਿਆਸਤਾਂ ਸੀ, ਉਹਨਾਂ ਦੇ ਲੜਾਈ ਝਗੜਿਆਂ ਵਿੱਚ ਵੀ ਸ਼ਾਮਲ ਹੋਣ ਲੱਗ ਪਏ। ਕਿਸੇ ਰਾਜੇ ਨੂੰ ਸਿਪਾਹੀ ਭੇਜ ਦੇਣੇ, ਕਿਸੇ ਨਵਾਬ ਨੂੰ ਆਪਣੇ ਦੁਸ਼ਮਣਾਂ ਨੂੰ ਨੀਵੇਂ ਕਰਨ ਲਈ ਤੋਪਾਂ ਦੇ ਦੇਣੀਆਂ, ਤਾਂ ਕਿਸੇ ਨੂੰ ਸਖਤ ਜ਼ਰੂਰਤ ਵੇਲੇ ਪੈਸਾ ਉਧਾਰ ਦੇ ਦਿੱਤਾ। ਇਸ ਜੋੜ ਤੋੜ ਰਾਹੀਂ ਉਹਨਾਂ ਨੇ ਹੌਲੀ ਹੌਲੀ ਆਪਣੇ ਪੈਰ ਤੱਟੀ ਇਲਾਕਿਆਂ ਵਿੱਚ ਦੂਰ ਦੂਰ ਤੱਕ ਫੈਲਾ ਲਏ। ਲਗਾਤਾਰ ਫੈਲਾਅ ਦੇ ਸਫ਼ਰ ਵਿੱਚ ਸਭ ਤੋਂ ਅਹਿਮ ਮੋੜ 1757 ਵਿੱਚ ਲੜੀ ਜਾਣ ਵਾਲੀ ਜੰਗੇ ਪਲਾਸੀ ਹੈ, ਜਿਸ ਵਿੱਚ ਈਸਟ ਇੰਡੀਆ ਕੰਪਨੀ ਦੇ ਇੱਕ ਕਲਰਕ ਰਾਬਰਟ ਕਲਾਈਵ ਨੇ 3000 ਸਿਪਾਹੀਆਂ ਦੇ ਨਾਲ ਬੰਗਾਲ ਦੇ ਨਵਾਬ ਸਿਰਾਜੁਦੌਲਾ ਦੀ 50,000 ਵਾਲੀ ਫੌਜ ਨੂੰ ਮਾਤ ਦੇ ਦਿੱਤੀ ਸੀ। ਮਾਤ ਕਿਵੇਂ ਦਿੱਤੀ, ਇਹ ਕਹਾਣੀ ਮੁਤਾਲਾਏ ਪਾਕਿਸਤਾਨ ਦੀ ਪੁਸਤਕ ਵਿੱਚ ਦਰਜ ਹੈ। ਬਸ ਇਸ ਕਹਾਣੀ ਦਾ ਨੈਤਿਕ ਨਤੀਜਾ ਯਾਦ ਰੱਖੋ ਕਿ ਜੰਗ ਦੇ ਬਾਅਦ ਕਲਾਈਵ ਨੇ ਸਿਰਾਜੁਦੌਲਾ ਦਾ ਸਦੀਆਂ ਤੋਂ ਜਮ੍ਹਾਂ ਕੀਤਾ ਹੋਇਆ ਖਜ਼ਾਨਾ ਸਮੁੰਦਰੀ ਜਹਾਜ਼ਾਂ ਵਿੱਚ ਭਰ ਭਰ ਕੇ, ਲੱਦ ਕੇ ਬਿਲਕੁਲ ਉਸ ਤਰ੍ਹਾਂ ਹੀ ਲੰਡਨ ਪਹੁੰਚਾ ਦਿੱਤਾ, ਜਿਸ ਤਰ੍ਹਾਂ ਇਸ ਤੋਂ 18 ਸਾਲ ਪਹਿਲਾਂ ਨਾਦਰ ਸ਼ਾਹ ਦਿੱਲੀ ਦੀ ਦੌਲਤ ਦੋਵੇਂ ਹੱਥਾਂ ਨਾਲ ਨਿਚੋੜ ਕੇ ਇਰਾਨ ਲੈ ਗਿਆ ਸੀ। ਪਰ ਕਲਾਈਵ ਨੇ ਤਮਾਮ ਦੌਲਤ ਸ਼ਾਹੀ ਖਜ਼ਾਨੇ ਵਿੱਚ ਜਮ੍ਹਾਂ ਨਹੀਂ ਕਰਾਈ, ਬਲਕਿ ਉਹਨੇ ਆਪਣੇ ਲਈ ਵੀ ਇਹਦਾ ਕੁਝ ਹਿੱਸਾ ਰੱਖ ਲਿਆ, ਜਿਸ ਦੀ ਕੀਮਤ, ਜਿਹੜਾ ਹਿੱਸਾ ਉਹਨੇ ਆਪਣੇ ਕੋਲ ਰੱਖਿਆ ਸੀ, ਅੱਜ ਕੱਲ੍ਹ ਦੇ ਹਿਸਾਬ ਨਾਲ 3 ਕਰੋੜ ਡਾਲਰ ਬਣਦੀ ਹੈ। ਇਸ ਪੈਸੇ ਨਾਲ ਬ੍ਰਿਟਨ ਵਿੱਚ ਇੱਕ ਸ਼ਾਨਦਾਰ ਮਹਿਲ ਬਣਵਾਇਆ ਗਿਆ ਅਤੇ ਬਹੁਤ ਸਾਰੀ ਜ਼ਮੀਨ ਵੀ ਖਰੀਦੀ ਗਈ, ਜਿਸ ਦਾ ਨਾਂ ਵੀ ਉਸਨੇ ਪਲਾਸੀ ਰੱਖਿਆ। ਇੰਨਾ ਹੀ ਨਹੀਂ, ਉਸਨੇ ਪੈਸਾ ਦੇ ਕੇ ਨਾ ਸਿਰਫ ਆਪਣੇ ਲਈ ਬਲਕਿ ਆਪਣੇ ਬਾਪ ਲਈ ਵੀ ਸੰਸਦ ਦੀ ਟਿਕਟ ਖਰੀਦ ਲਈ। ਬਾਅਦ ਵਿੱਚ ਇਸ ਨੂੰ ਸਰ ਦਾ ਖਿਤਾਬ ਵੀ ਦੇ ਦਿੱਤਾ ਗਿਆ। ਪਰ ਇਸੇ ਦੌਰਾਨ ਹੀ ਬੰਗਾਲ ਵਿੱਚ ਪੈਣ ਵਾਲੇ ਖੌਫਨਾਕ ਅਕਾਲ ਤੇ ਉਹਦੇ ਨਤੀਜੇ ਵਿੱਚ ਸੂਬੇ ਦੀ ਇੱਕ ਤਿਹਾਈ ਆਬਾਦੀ ਦੇ ਖਤਮ ਹੋ ਜਾਣ ਦੀਆਂ ਖਬਰਾਂ ਇੰਗਲੈਂਡ ਪਹੁੰਚਣੀਆਂ ਸ਼ੁਰੂ ਹੋ ਗਈਆਂ ਸਨ, ਜਿਨ੍ਹਾਂ ਦਾ ਕਾਰਨ ਲਾਰਡ ਕਲਾਈਵ ਦੀਆਂ ਨੀਤੀਆਂ ਨੂੰ ਕਰਾਰ ਦਿੱਤਾ ਗਿਆ। ਲਾਟ ਸਾਹਿਬ ਤੇ ਉਂਗਲੀਆਂ ਉੱਠਣ ਲੱਗ ਪਈਆਂ। ਕਰਦੇ ਕਰਾਉਂਦੇ ਨੌਬਤ ਸੰਸਦ ਵਿੱਚ ਇਕਰਾਰਨਾਮਾ ਪੇਸ਼ ਹੋਣ ਤੱਕ ਜਾ ਪਹੁੰਚੀ। ਇਹ ਇਕਰਾਰਨਾਮਾ ਤਾਂ ਖੈਰ ਮਨਜ਼ੂਰ ਨਾ ਹੋ ਸਕਿਆ, ਕਿਉਂਕਿ ਉਸ ਜ਼ਮਾਨੇ ਵਿੱਚ ਸੰਸਦ ਦੇ ਇੱਕ ਚੌਥਾਈ ਦੇ ਲਗਭਗ ਮੈਂਬਰ ਦਾ ਖੁਦ ਈਸਟ ਇੰਡੀਆ ਕੰਪਨੀ ਵਿੱਚ ਹਿੱਸਾ ਹੋਇਆ ਕਰਦਾ ਸੀ। ਬਹਿਸ ਦੇ ਦੌਰਾਨ ਕਲਾਈਵ ਨੇ ਸਮਝਦਾਰੀ ਨਾਲ ਕੰਮ ਲੈਂਦੇ ਹੋਏ ਆਪਣੀ ਦੌਲਤ ਦੇ ਬਾਰੇ ਚ ਕਿਹਾ, "ਮੈਂ ਤਾਂ ਖੁਦ ਬੇਹੱਦ ਹੈਰਾਨ ਹਾਂ ਕਿ ਮੈਂ ਹੱਥ ਨੂੰ ਇਸ ਕਦਰ ਹੌਲਾ ਕਿਉਂ ਰੱਖਿਆ, ਨਹੀਂ ਤਾਂ ਉਹ ਚਾਹੁੰਦੇ ਤਾਂ ਇਸ ਤੋਂ ਕਿਤੇ ਜ਼ਿਆਦਾ ਮਾਲ ਤੇ ਸੋਨਾ ਮੈਂ ਸਮੇਟ ਕੇ ਲੰਡਨ ਲਿਆ ਸਕਦਾ ਸੀ।" ਹਾਲਾਂਕਿ ਭਾਰਤ ਵਿੱਚ ਵਾਪਰਨ ਵਾਲੀ ਤਬਾਹੀ ਦੇ ਪ੍ਰਭਾਵ ਕਿਸੇ ਨਾ ਕਿਸੇ ਹੱਦ ਤੱਕ ਕਲਾਈਵ ਦੇ ਦਿਲ ਤੇ ਦਿਮਾਗ ਤੇ ਵੀ ਪੈਣ ਲੱਗ ਪਏ ਅਤੇ ਉਸਨੇ ਵੱਡੀ ਮਾਤਰਾ ਵਿੱਚ ਫੀਮ ਖਾਣੀ ਸ਼ੁਰੂ ਕਰ ਦਿੱਤੀ। ਨਤੀਜਾ ਇਹ ਨਿਕਲਿਆ ਕਿ 1774 ਵਿੱਚ ਉਹ ਆਪਣੇ ਕਮਰੇ ਵਿੱਚ ਭੇਦ ਭਰੀ ਹਾਲਤ ਵਿੱਚ ਮਰਿਆ ਹੋਇਆ ਪਾਇਆ ਗਿਆ। ਇਹ ਪਹੇਲੀ ਅੱਜ ਤੱਕ ਹੱਲ ਨਹੀਂ ਹੋ ਸਕੀ ਕਿ ਕਲਾਈਵ ਨੇ ਆਤਮ ਹੱਤਿਆ ਕਰ ਲਈ ਸੀ ਜਾਂ ਫੀਮ ਜ਼ਿਆਦਾ ਖਾ ਲਈ, ਜਿਹਦੇ ਨਾਲ ਉਹਦੀ ਮੌਤ ਹੋ ਗਈ ਸੀ। ਪਰ ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਉਹਦੀਆਂ ਭਾਰਤ ਵਿੱਚ ਰਣਨੀਤੀਆਂ ਦੇ ਬਾਅਦ ਈਸਟ ਇੰਡੀਆ ਕੰਪਨੀ ਜਿਸ ਰਸਤੇ ਤੇ ਚੱਲ ਪਈ ਸੀ, ਉਹ ਭਾਰਤ ਦੀ ਆਜ਼ਾਦੀ ਲਈ ਜ਼ਰੂਰ ਜਾਨਲੇਵਾ ਸਾਬਤ ਹੋਇਆ। ਇਸ ਦੌਰਾਨ ਮੁਗਲ ਕੁਝ ਆਪਣੀਆਂ ਅਯੋਗਤਾਵਾਂ ਅਤੇ ਕੁਝ ਵਿਦੇਸ਼ੀ ਹਮਲਿਆਂ ਨਾਲ ਇਸ ਕਦਰ ਕਮਜ਼ੋਰ ਹੋ ਚੁੱਕੇ ਸਨ ਕਿ ਉਹ ਦੂਰ ਹੀ ਦੂਰ ਤੋਂ ਅੰਗਰੇਜ਼ਾਂ ਦੇ ਰਸੂਖ ਨੂੰ ਦਿਨ ਦੁੱਗਣਾ ਰਾਤ ਚੌਗੁਣਾ ਵਧਦੇ ਵੇਖਣ ਤੋਂ ਇਲਾਵਾ ਕੁਝ ਵੀ ਨਾ ਕਰ ਸਕੇ। ਅਜਿਹੇ ਵਿੱਚ ਪਲਾਸੀ ਦੀ ਜੰਗ ਦੇ ਸਿਰਫ ਅੱਧੀ ਸਦੀ ਬਾਅਦ ਈਸਟ ਇੰਡੀਆ ਕੰਪਨੀ ਦੇ ਸਿਪਾਹੀਆਂ ਦੀ ਸੰਖਿਆ 2.5 ਲੱਖ ਤੋਂ ਵੀ ਪਾਰ ਹੋ ਗਈ। ਉਹਨਾਂ ਨੇ ਬੰਗਾਲ ਤੋਂ ਨਿਕਲ ਕੇ ਭਾਰਤ ਦੇ ਵੱਡੇ ਹਿੱਸੇ ਤੇ ਆਪਣਾ ਦਬਦਬਾ ਕਾਇਮ ਕਰਨਾ ਸ਼ੁਰੂ ਕਰ ਦਿੱਤਾ।
ਨੌਬਤ ਇੱਥੋਂ ਤੱਕ ਪਹੁੰਚ ਗਈ ਕਿ 1803 ਦੇ ਆਉਂਦੇ ਆਉਂਦੇ ਦਿੱਲੀ ਦੇ ਤਖਤ ਤੇ ਬੈਠਾ ਮੁਗਲ ਬਾਦਸ਼ਾਹ ਸ਼ਾਹ ਆਲਮ ਈਸਟ ਇੰਡੀਆ ਕੰਪਨੀ ਦੇ ਵਜ਼ੀਫੇ ਤੇ ਨਿਰਭਰ ਹੋ ਕੇ ਰਹਿ ਗਿਆ। ਇੱਕ ਜ਼ਮਾਨਾ ਸੀ ਕਿ ਇਹੀ ਸ਼ਾਹ ਆਲਮ ਦੇ ਪੁਰਖੇ ਜਹਾਂਗੀਰ ਦੇ ਅੱਗੇ ਬ੍ਰਿਟਿਸ਼ ਰਾਜਦੂਤ ਸਰ ਥਾਮਸ ਰੋ ਗੋਡਿਆਂ ਦੇ ਭਾਰ ਝੁਕਦਾ ਸੀ। ਹੁਣ ਇਹ ਹਾਲਾਤ ਸੀ ਕਿ ਇਸ ਬਾਦਸ਼ਾਹ ਨੂੰ ਈਸਟ ਇੰਡੀਆ ਕੰਪਨੀ ਦੇ ਇੱਕ ਕਲਰਕ ਦੇ ਅੱਗੇ ਝੁਕ ਕੇ ਪੂਰੇ ਬੰਗਾਲ ਦਾ ਅਖਤਿਆਰਨਾਮਾ, ਯਾਨੀ ਕਿ ਅਧਿਕਾਰ ਪੱਤਰ ਪੇਸ਼ ਕਰਨਾ ਪੈ ਗਿਆ ਸੀ। ਇਹ ਗੱਲ ਹੈਰਾਨ ਕਰ ਦੇਣ ਵਾਲੀ ਹੈ ਕਿ ਇਹ ਸਾਰਾ ਕੰਮ ਬ੍ਰਿਟਿਸ਼ ਸਰਕਾਰ ਨੇ ਹੀ ਨਹੀਂ, ਬਲਕਿ ਇੱਕ ਕੰਪਨੀ ਨੇ ਕੀਤਾ, ਜਿਸ ਦਾ ਸਿਰਫ ਇੱਕੋ ਹੀ ਅਸੂਲ ਸੀ ਕਿ ਹਰ ਸੰਭਵ ਹੱਥਕੰਡੇ ਵਰਤ ਕੇ ਜ਼ਿਆਦਾ ਤੋਂ ਜ਼ਿਆਦਾ ਮੁਨਾਫਾ ਕਮਾਉਣਾ। ਇਹ ਕੰਪਨੀ ਲੰਡਨ ਦੇ ਇੱਕ ਇਲਾਕੇ ਵਿੱਚ ਇੱਕ ਛੋਟੀ ਜਿਹੀ ਬਿਲਡਿੰਗ ਤੋਂ ਕੰਮ ਕਰ ਸ਼ੁਰੂ ਕੀਤਾ ਸੀ ਅਤੇ ਸਥਾਪਨਾ ਤੋਂ ਇੱਕ ਸਦੀ ਬਾਅਦ ਤੱਕ ਵੀ ਇਸ ਦੇ ਪੱਕੇ ਕਰਮਚਾਰੀਆਂ ਦੀ ਸੰਖਿਆ ਸਿਰਫ 35 ਹੀ ਸੀ। ਪਰ ਇਸ ਦੇ ਬਾਵਜੂਦ ਦੁਨੀਆ ਦੇ ਇਤਿਹਾਸ ਵਿੱਚ ਕੋਈ ਕੰਪਨੀ ਅਜਿਹੀ ਨਹੀਂ ਜਿਸ ਕੋਲ ਇੰਨੀ ਤਾਕਤ ਹੋਵੇ। ਜੇਕਰ ਤੁਹਾਨੂੰ ਸ਼ਿਕਾਇਤ ਹੈ ਕਿ ਅੱਜ ਦੀਆਂ ਮਲਟੀਨੈਸ਼ਨਲ ਕੰਪਨੀਆਂ ਬੜੀਆਂ ਤਾਕਤਵਰ ਹੋ ਗਈਆਂ ਨੇ ਅਤੇ ਉਹ ਵਿਭਿੰਨ ਦੇਸ਼ਾਂ 'ਚ ਨੀਤੀਆਂ ਦੇ ਪ੍ਰਭਾਵ ਪਾ ਰਹੀਆਂ ਨੇ, ਤੁਸੀਂ ਫਿਰ ਹੁਣ ਜਰਾ ਸੋਚ ਕੇ ਵੇਖੋ ਕਿ ਗੂਗਲ, ਫੇਸਬੁੱਕ, ਐਪਲ, ਮਾਈਕਰੋਸਾਫਟ ਅਤੇ ਸੈਮਸੰਗ ਜੇ ਸਾਰੇ ਮਿਲ ਕੇ ਇੱਕ ਕੰਪਨੀ ਬਣ ਜਾਣ ਤੇ ਜਿਸ ਕੋਲ ਆਪਣੇ ਆਧੁਨਿਕ ਹਥਿਆਰਾਂ ਨਾਲ ਲੈਸ ਫੌਜ ਹੋਵੇ ਅਤੇ ਜੋ ਦੇਸ਼ ਉਸ ਦੇ ਪ੍ਰੋਡਕਟ ਨੂੰ ਖਰੀਦਣ ਤੋਂ ਇਨਕਾਰ ਕਰਨ, ਇਹ ਕੰਪਨੀ ਉਹਦੇ ਸਿਰ ਤੇ ਚੜ੍ਹ ਜਾਵੇ। ਸੋ ਇਸ ਦੌਰਾਨ ਈਸਟ ਇੰਡੀਆ ਕੰਪਨੀ ਨੇ ਭਾਰਤ ਵਿੱਚ ਆਪਣੀ ਪੇਸ਼ਕਦਮੀ ਜਾਰੀ ਰੱਖੀ ਅਤੇ ਇੱਕ ਤੋਂ ਬਾਅਦ ਇੱਕ ਰਿਆਸਤ ਤੇ ਇੱਕ ਤੋਂ ਬਾਅਦ ਇੱਕ ਰਜਵਾੜਾ ਇਹਨਾਂ ਦੀ ਝੋਲੀ 'ਚ ਡਿੱਗਦਾ ਰਿਹਾ। 1818 ਵਿੱਚ ਇਹਨਾਂ ਨੇ ਮਰਹੱਟਿਆਂ ਦੀ ਸਲਤਨਤ ਹਥਿਆ ਲਈ। ਇਸ ਦੇ ਬਾਅਦ ਅਗਲੇ ਕੁਝ ਦਹਾਕਿਆਂ ਵਿੱਚ ਸਿੱਖਾਂ ਨੂੰ ਮਾਤ ਦੇ ਕੇ ਤਮਾਮ ਪੱਛਮੀ ਭਾਰਤ, ਯਾਨੀ ਅੱਜ ਦੇ ਪਾਕਿਸਤਾਨ ਤੇ ਵੀ ਕਬਜ਼ਾ ਕਰ ਲਿਆ। ਹੁਣ ਦਰਾਏ ਖੈਬਰ ਤੋਂ ਲੈ ਕੇ ਬਰਮਾ ਅਤੇ ਹਿਮਾਲੀਆ ਦੀਆਂ ਬਰਫੀਲੀਆਂ ਚੋਟੀਆਂ ਤੱਕ ਇਹਨਾਂ ਦਾ ਹੀ ਰਾਜ ਸੀ। ਇਹ ਕਹਾਣੀ ਐਵੇਂ ਹੀ ਚੱਲਦੀ ਰਹੀ, ਪਰ ਫਿਰ ਬਦਕਿਸਮਤੀ ਨੇ ਘੇਰਾ ਪਾ ਲਿਆ। 1857 ਵਿੱਚ ਕੰਪਨੀ ਨੇ ਆਪਣੇ ਹੀ ਤਨਖਾਹ ਲੈਣ ਵਾਲੇ ਸਿਪਾਹੀਆਂ ਨੇ ਬਗਾਵਤ ਕਰ ਦਿੱਤੀ। ਇਸ ਦੌਰਾਨ ਵੱਡੇ ਪੱਧਰ ਤੇ ਖੂਨ ਖਰਾਬਾ ਹੋਇਆ। ਇਸ ਜ਼ਮਾਨੇ ਵਿੱਚ ਅਖਬਾਰ ਆਮ ਹੋ ਗਏ ਸਨ। ਇਹਨਾਂ ਸਾਰੀਆਂ ਗੜਬੜਾਂ ਦੀ ਖਬਰ ਇੰਗਲੈਂਡ ਤੱਕ ਵੀ ਪਹੁੰਚ ਗਈ। ਹੁੰਦੇ ਹੁੰਦੇ ਕੰਪਨੀ ਦੀ ਧਾਰਨਾ ਅਜਿਹੀ ਹੋ ਗਈ ਕਿ ਅੰਤ ਸੰਸਦ ਨੂੰ ਜਨਤਾ ਦੇ ਦਬਾਅ ਵਿੱਚ ਇਸ ਕੰਪਨੀ ਦੇ ਰਾਸ਼ਟਰੀਕਰਨ ਦਾ ਫੈਸਲਾ ਕਰਨਾ ਪੈ ਗਿਆ। ਭਾਰਤ ਸਿੱਧਾ ਬ੍ਰਿਟਿਸ਼ ਸਰਕਾਰ ਦੇ ਅਧੀਨ ਆ ਕੇ ਮਹਾਰਾਣੀ ਵਿਕਟੋਰੀਆ ਦੇ ਤਾਜ ਦਾ ਸਭ ਤੋਂ ਨਾਯਾਬ ਹੀਰਾ ਬਣ ਗਿਆ। ਈਸਟ ਇੰਡੀਆ ਕੰਪਨੀ ਫਿਰ ਵੀ ਕੁਝ ਸਾਲ ਘੜੀਸ ਘੜੀਸ ਕੇ ਜ਼ਿੰਦਗੀ ਗੁਜ਼ਾਰਦੀ ਰਹੀ, ਪਰ ਕਦੋਂ ਤੱਕ? ਆਖਰ 1 ਜੂਨ 1874 ਈਸਵੀ ਨੂੰ 275 ਸਾਲ ਦੀ ਲੰਬੀ ਸ਼ਾਨ ਅਤੇ ਸ਼ੌਕਤ ਦੇ ਬਾਅਦ ਇਹ ਕੰਪਨੀ ਭੰਗ ਹੋ ਗਈ। ਅੱਜ ਲੰਡਨ ਵਿੱਚ ਲੀਡਨਹਾਲ ਸਟਰੀਟ ਤੇ ਜਿਸ ਜਗ੍ਹਾ ਤੇ ਕੰਪਨੀ ਦਾ ਹੈੱਡਕੁਆਟਰ ਹੁੰਦਾ ਸੀ, ਉੱਥੇ ਬੈਂਕ ਦੀ ਇੱਕ ਚਮਚਮਾਉਂਦੀ ਇਮਾਰਤ ਖੜ੍ਹੀ ਹੈ ਅਤੇ ਕਿਧਰੇ ਕੋਈ ਯਾਦਗਾਰ, ਕੋਈ ਮੂਰਤੀ, ਇੱਥੋਂ ਤੱਕ ਕਿ ਕੋਈ ਬੋਰਡ ਤੱਕ ਵੀ ਉਸ ਕੰਪਨੀ ਦੇ ਨਾਂ ਦਾ ਸਥਾਪਿਤ ਨਹੀਂ ਹੈ। ਨਾ ਕੋਈ ਜਨਾਜ਼ਾ ਉੱਠਿਆ ਤੇ ਨਾ ਕੋਈ ਮਜ਼ਾਰ ਬਣੀ। ਕੰਪਨੀ ਦੀ ਬੇਸ਼ੱਕ ਕੋਈ ਯਾਦਗਾਰ ਨਾ ਹੋਵੇ, ਹੋਵੇ ਨਾ ਹੋਵੇ, ਪਰ ਉਸਨੇ ਜੋ ਕੰਮ ਕੀਤਾ ਉਸ ਦੇ ਪ੍ਰਭਾਵ ਨੂੰ ਹੁਣ ਤੱਕ ਮਹਿਸੂਸ ਕੀਤਾ ਜਾ ਸਕਦਾ ਹੈ। ਸ਼ਾਇਦ ਇਹ ਗੱਲ ਜਾਣ ਕੇ ਬਹੁਤਿਆਂ ਨੂੰ ਹੈਰਾਨੀ ਹੋਵੇਗੀ ਕਿ ਇਸ ਕੰਪਨੀ ਦੇ ਪ੍ਰਭਾਵ ਤੋਂ ਪਹਿਲਾਂ ਔਰੰਗਜ਼ੇਬ ਆਲਮਗੀਰ ਦੇ ਦੌਰ ਵਿੱਚ ਭਾਰਤ ਦੁਨੀਆ ਦਾ ਅਮੀਰ ਦੇਸ਼ ਸੀ। ਇਹ ਦੁਨੀਆ ਦੀ ਕੁੱਲ GDP ਦਾ 1/4 ਹਿੱਸਾ ਪੈਦਾ ਕਰਦਾ ਸੀ, ਜਦ ਕਿ ਇਸੇ ਦੌਰਾਨ ਇੰਗਲੈਂਡ ਦਾ ਹਿੱਸਾ ਸਿਰਫ 2% ਹੀ ਹੁੰਦਾ ਸੀ। ਭਾਰਤ ਦੀ ਜ਼ਮੀਨ ਉਪਜਾਊ ਤੇ ਹਰ ਤਰ੍ਹਾਂ ਦੇ ਸਰੋਤਾਂ ਨਾਲ ਮਾਲਾਮਾਲ ਸੀ। ਲੋਕ ਮਿਹਨਤੀ ਤੇ ਹੁਨਰਮੰਦ ਸਨ। ਇੱਥੇ ਪੈਦਾ ਹੋਣ ਵਾਲੇ ਸੂਤੀ ਕੱਪੜੇ ਤੇ ਮਲਮਲ ਦੀ ਮੰਗ ਦੁਨੀਆ ਭਰ ਵਿੱਚ ਸੀ, ਜਦ ਕਿ ਸ਼ਿਪਿੰਗ ਅਤੇ ਸਟੀਲ ਦੇ ਉਦਯੋਗ ਵਿੱਚ ਵੀ ਭਾਰਤ ਤੋਂ ਅੱਗੇ ਕੋਈ ਵੀ ਨਹੀਂ ਸੀ। ਇਹ ਸਾਰੀ ਸਥਿਤੀ ਪਲਾਸੀ ਦੀ ਲੜਾਈ ਤੋਂ ਬਾਅਦ ਬਦਲ ਗਈ ਸੀ। ਜਦੋਂ 1947 ਵਿੱਚ ਅੰਗਰੇਜ਼ ਇੱਥੋਂ ਚਲੇ ਗਏ ਤਾਂ ਸਿਕੰਦਰ ਦੇ ਉਲਟ ਇਹਨਾਂ ਦੀ ਝੋਲੀ ਭਰੀ ਹੋਈ ਸੀ। ਕਿਹਾ ਜਾਂਦਾ ਹੈ ਨਾ ਕਿ ਸਿਕੰਦਰ ਜਦੋਂ ਦੁਨੀਆ ਤੋਂ ਗਿਆ ਤੇ ਉਹਦੇ ਹੱਥ ਖਾਲੀ ਸਨ, ਪਰ ਉਹਦੇ ਉਲਟ ਅੰਗਰੇਜ਼ ਜਦੋਂ ਭਾਰਤ ਨੂੰ 1947 'ਚ ਖਾਲੀ ਕਰਕੇ ਗਏ ਤਾਂ ਸਿਕੰਦਰ ਦੇ ਉਲਟ ਇਹਨਾਂ ਦੀ ਝੋਲੀ ਭਰੀ ਹੋਈ ਸੀ ਤੇ ਭਾਰਤ ਦੇ ਹੱਥ ਖਾਲੀ ਸਨ। ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ, ਪ੍ਰਸਿੱਧ ਅਰਥ ਸ਼ਾਸਤਰੀ ਸਰਦਾਰ ਮਨਮੋਹਨ ਸਿੰਘ ਨੇ ਇਸ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਸੀ ਕਿ ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਬ੍ਰਿਟਨ ਸਰਕਾਰ ਦੇ ਖਿਲਾਫ ਸਾਡੀਆਂ ਸ਼ਿਕਾਇਤਾਂ ਦੇ ਠੋਸ ਆਧਾਰ ਮੌਜੂਦ ਹਨ। 1700 ਵਿੱਚ ਭਾਰਤ ਇਕੱਲਾ ਦੁਨੀਆ ਦੀ 22.6% ਦੀ ਦੌਲਤ ਪੈਦਾ ਕਰਦਾ ਸੀ, ਜੋ ਤਮਾਮ ਯੂਰਪ ਦੇ ਸਮੁੱਚੇ ਹਿੱਸੇ ਦੇ ਤਕਰੀਬਨ ਬਰਾਬਰ ਸੀ। ਪਰ ਇਹੀ ਹਿੱਸਾ 1952 ਵਿੱਚ ਘਟ ਕੇ 3.8% ਰਹਿ ਗਿਆ। 20ਵੀਂ ਸਦੀ ਦੇ ਆਗਾਜ਼ ਤੇ ਤਾਜ਼ੇ ਬਰਤਾਨੀਆ ਦਾ ਸਭ ਤੋਂ ਨਾਯਾਬ ਹੀਰਾ ਹਕੀਕਤ ਵਿੱਚ ਪ੍ਰਤੀ ਵਿਅਕਤੀ ਆਮਦਨ ਦੇ ਹਿਸਾਬ ਨਾਲ ਵੀ ਦੁਨੀਆ ਦਾ ਸਭ ਤੋਂ ਗਰੀਬ ਦੇਸ਼ ਬਣ ਗਿਆ ਸੀ। ਹੁਣ ਇਸ ਸਵਾਲ ਵੱਲ ਆਉਂਦੇ ਹਾਂ ਕਿ ਅੰਗਰੇਜ਼ਾਂ ਨੇ 200 ਸਾਲ ਦੇ ਸ਼ੋਸ਼ਣ ਨੇ ਭਾਰਤ ਨੂੰ ਕਿੰਨਾ ਕੁ ਲੁੱਟਿਆ ਤੇ ਕਿੰਨਾ ਕੁ ਨੁਕਸਾਨ ਪਹੁੰਚਾਇਆ। ਇਸ ਸਬੰਧ ਵਿੱਚ ਵੱਖ-ਵੱਖ ਲੋਕਾਂ ਨੇ ਵੱਖਰੇ-ਵੱਖਰੇ ਅੰਦਾਜ਼ੇ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਵਿੱਚੋਂ ਜ਼ਿਆਦਾ ਵਧੀਆ ਅਨੁਮਾਨ ਜਿਹੜੇ ਆ, ਉਹ ਅਰਥ ਸ਼ਾਸਤਰ ਦੇ ਮਾਹਰ ਤੇ ਪੱਤਰਕਾਰ ਮਹਿਨਾਜ਼ ਮਰਚੈਂਟ ਦੀ ਰਿਸਰਚ ਵੀ ਹੈ। ਇਹਨਾਂ ਮੁਤਾਬਕ 1957 ਤੋਂ ਲੈ ਕੇ 1947 ਤੱਕ ਅੰਗਰੇਜ਼ਾਂ ਦੇ ਹੱਥੋਂ ਭਾਰਤ ਨੂੰ ਪਹੁੰਚਣ ਵਾਲੇ ਆਰਥਿਕ ਨੁਕਸਾਨ ਦੀ ਕੁੱਲ ਰਕਮ 2015 ਦੀ ਫਾਰਨ ਐਕਸਚੇਂਜ ਦੇ ਹਿਸਾਬ ਨਾਲ 30 ਖਰਬ ਡਾਲਰ ਬਣਦੀ ਹੈ। ਜਰਾ ਇੱਕ ਮਿੰਟ ਰੁਕ ਕੇ ਇਸ ਰਕਮ ਦਾ ਅੰਦਾਜ਼ਾ ਲਾਉਣ ਦੀ ਤਾਂ ਕੋਸ਼ਿਸ਼ ਕਰੋ।
ਇਸ ਦੇ ਮੁਕਾਬਲੇ ਤੇ ਭਾਰਤ ਨੂੰ ਲੁੱਟਣ ਵਾਲੇ ਵੱਡੇ ਲੁਟੇਰੇ ਨਾਦਰ ਸ਼ਾਹ ਨੇ ਦਿੱਲੀ ਤੋਂ ਸਿਰਫ 143 ਅਰਬ ਡਾਲਰ ਹੀ ਲੁੱਟੇ ਸਨ। 400 ਸਾਲ ਪਹਿਲਾਂ ਜਹਾਂਗੀਰ ਦੇ ਦਰਬਾਰ ਵਿੱਚ ਅੰਗਰੇਜ਼ ਰਾਜਦੂਤ ਨੂੰ ਸ਼ੱਕ ਸੀ ਕਿ ਕੀ ਸੱਚਮੁੱਚ ਭਾਰਤ ਇੰਨਾ ਅਮੀਰ ਹੈ ਕਿ ਉਸ ਦੇ ਬਾਦਸ਼ਾਹ ਨੂੰ ਸੋਨੇ ਤੇ ਚਾਂਦੀ ਤੇ ਹੀਰੇ ਜਵਾਹਰਾਤ ਨਾਲ ਤੋਲਿਆ ਜਾ ਸਕਦਾ ਹੈ? ਪਰ ਉਸ ਨੂੰ ਸ਼ੱਕ ਹੀ ਸੀ, ਕਿਧਰੇ ਦੂਜੇ ਪੱਲੇ ਵਿੱਚ ਦਰਬਾਰੀਆਂ ਨੇ ਰੇਸ਼ਮ ਦੀਆਂ ਥੈਲੀਆਂ 'ਚ ਪੱਥਰ ਤੇ ਨਹੀਂ ਭਰੇ ਹੋਏ। ਜੇਕਰ ਕਿਸੇ ਤਰ੍ਹਾਂ ਸਰ ਥਾਮਸ ਰੋ ਨੂੰ ਵਾਪਸ ਲਿਆ ਕੇ ਉਹਨੂੰ ਇਹ ਸਾਰੇ ਅੰਕੜੇ ਦਿਖਾ ਦਿੱਤੇ ਜਾਣ, ਤਾਂ ਸ਼ਾਇਦ ਉਹਦਾ ਭਰਮ ਜਿਹੜਾ ਪੱਥਰਾਂ ਵਾਲਾ, ਉਹ ਹਮੇਸ਼ਾ ਲਈ ਦੂਰ ਹੋ ਜਾਵੇਗਾ। ਇੱਕ ਕਹਾਣੀ ਜੋ ਆਮ ਤੌਰ ਤੇ ਬਰਤਾਨੀਆ ਵੱਲੋਂ ਦੁਨੀਆ ਨੂੰ ਦੱਸੀ ਜਾਂਦੀ ਹੈ ਕਿ ਬਸਤੀਵਾਦ ਦੇ ਯੁੱਗ ਵਿੱਚ ਭਾਰਤ ਨੂੰ ਗੁਲਾਮ ਰੱਖਣ ਦਾ ਬ੍ਰਿਟਿਸ਼ ਨੂੰ ਕੋਈ ਆਰਥਿਕ ਲਾਭ ਨਹੀਂ ਸੀ ਹੋਇਆ, ਸਗੋਂ ਭਾਰਤ ਤੇ ਪ੍ਰਸ਼ਾਸਨ ਕਰਨਾ ਬਰਤਾਨੀਆ ਲਈ ਬੜਾ ਮਹਿੰਗਾ ਸੌਦਾ ਸਾਬਤ ਹੋਇਆ ਸੀ। ਕੋਲੰਬੀਆ ਯੂਨੀਵਰਸਿਟੀ ਪ੍ਰੈਸ ਦੁਆਰਾ ਪ੍ਰਕਾਸ਼ਿਤ ਕੀਤੀ ਗਈ ਨਵੀਂ ਖੋਜ ਇਸ ਵਰਤਾਂਤ ਨੂੰ ਬਹੁਤ ਵੱਡਾ ਝਟਕਾ ਦਿੰਦੀ ਹੋਈ ਝੁਠਲਾਉਂਦੀ ਹੈ। ਮਸ਼ਹੂਰ ਅਰਥਸ਼ਾਸਤਰੀ ਉਤਸਾ ਪਟਨਾਇਕ ਦੁਆਰਾ ਨਵੀਂ ਖੋਜ ਅਨੁਸਾਰ ਟੈਕਸ ਅਤੇ ਵਪਾਰ ਦੇ ਲਗਭਗ 2 ਸਦੀਆਂ ਦੇ ਵਿਸਤ੍ਰਿਤ ਅੰਕੜਿਆਂ ਨੂੰ ਦਰਸਾਉਂਦੇ ਹੋਏ ਪਟਨਾਇਕ ਨੇ ਗਿਣਤੀ ਕਰਦੇ ਹੋਏ ਇਹ ਪਾਇਆ ਕਿ ਬ੍ਰਿਟਨ ਨੇ 1765 ਤੋਂ ਲੈ ਕੇ 1938 ਈਸਵੀ ਦੀ ਮਿਆਦ ਦੇ ਦੌਰਾਨ ਭਾਰਤ ਤੋਂ ਲਗਭਗ 45 ਟ੍ਰਿਲੀਅਨ ਡਾਲਰ ਜਿਹੜੇ ਆ ਉਹ ਕਮਾਏ, ਕਮਾਏ ਨਹੀਂ ਕਿਹਾ ਜਾ ਸਕਦਾ, ਇੰਨੇ ਡਾਲਰ ਲੁੱਟੇ। ਇੱਥੇ ਇੱਕ ਇਹ ਵੇਖੀਏ ਕਿ ਕੰਮ ਕਿਵੇਂ ਚੱਲਦਾ ਸੀ। ਈਸਟ ਇੰਡੀਆ ਕੰਪਨੀ ਨੇ ਭਾਰਤ ਵਿੱਚ ਟੈਕਸ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਫਿਰ ਹੁਸ਼ਿਆਰੀ ਨਾਲ ਮਾਲੀਏ ਦੇ ਇੱਕ ਹਿੱਸੇ, ਲਗਭਗ ਇੱਕ ਤਿਹਾਈ ਨੂੰ ਬ੍ਰਿਟਿਸ਼ ਦੀ ਵਰਤੋਂ ਲਈ ਭਾਰਤੀ ਸਮਾਨ ਦੀ ਖਰੀਦ ਲਈ ਫੰਡ ਦੇਣ ਲਈ ਵਰਤਿਆ। ਦੂਜੇ ਸ਼ਬਦਾਂ ਵਿੱਚ ਆਪਣੀ ਜੇਬ ਵਿੱਚੋਂ ਭਾਰਤੀ ਵਸਤੂਆਂ ਦਾ ਭੁਗਤਾਨ ਕਰਨ ਦੀ ਬਜਾਏ ਬ੍ਰਿਟਿਸ਼ ਵਪਾਰੀਆਂ ਨੇ ਉਹਨਾਂ ਨੂੰ ਮੁਫਤ ਵਿੱਚ ਹੀ ਪ੍ਰਾਪਤ ਕਰ ਲਿਆ। ਕਿਸਾਨਾਂ ਤੇ ਹੋਰ ਕਿਰਤੀ ਲੋਕਾਂ ਤੋਂ ਉਹਨਾਂ ਤੋਂ ਲਏ ਗਏ ਪੈਸੇ ਦੀ ਵਰਤੋਂ ਕਰਕੇ ਉਹਨਾਂ ਤੋਂ ਮੁੜ ਸਮਾਨ ਖਰੀਦਣਾ, ਇਹ ਇੱਕ ਘੁਟਾਲਾ ਹੀ ਤਾਂ ਹੈ, ਇੱਕ ਵੱਡੇ ਪੈਮਾਨੇ ਤੇ ਵੱਡੀ ਚੋਰੀ। ਫਿਰ ਵੀ ਬਹੁਤੇ ਭਾਰਤੀ ਇਸ ਗੱਲ ਤੋਂ ਅਣਜਾਣ ਹਨ ਕਿ ਕੀ ਹੋ ਰਿਹਾ ਹੈ, ਕਿਉਂਕਿ ਟੈਕਸ ਇਕੱਠਾ ਕਰਨ ਵਾਲਾ ਏਜੰਟ ਉਹੋ ਜਿਹਾ ਨਹੀਂ ਸੀ ਜੋ ਉਹਨਾਂ ਦਾ ਸਮਾਨ ਖਰੀਦਣ ਲਈ ਦਿਖਦਾ ਸੀ। ਜੇ ਇਹ ਉਹੀ ਵਿਅਕਤੀ ਹੁੰਦਾ ਤਾਂ ਉਹਨਾਂ ਨੂੰ ਜ਼ਰੂਰ ਚੂਹੇ ਦੀ ਸੁੰਘ ਨਿਕਲ ਆਉਂਦੀ। ਭਾਰਤ ਚੋਂ ਚੋਰੀ ਕੀਤੇ ਜਾਂ ਲੁੱਟੇ ਹੋਏ ਸਮਾਨ ਵਿੱਚੋਂ ਕੁਝ ਬਰਤਾਨੀਆ ਵਿੱਚ ਖਪਤ ਕੀਤਾ ਜਾਂਦਾ ਸੀ ਤੇ ਬਾਕੀ ਦੂਸਰੇ ਪੱਛਮੀ ਮੁਲਕਾਂ ਨੂੰ ਬਰਾਮਦ ਕਰ ਦਿੱਤਾ ਜਾਂਦਾ ਸੀ। ਮੁੜ ਨਿਰਯਾਤ ਪ੍ਰਣਾਲੀ ਨੇ ਬ੍ਰਿਟਨ ਨੂੰ ਯੂਰਪ ਤੋਂ ਆਯਾਤ ਕਰਨ ਵਿੱਚ ਆਰਥਿਕ ਸਹਾਇਤਾ ਕੀਤੀ, ਜਿਸ ਵਿੱਚ ਲੋਹਾ, ਟਾਰ ਅਤੇ ਲੱਕੜ ਵਰਗੀਆਂ ਰਣਨੀਤਿਕ ਸਮੱਗਰੀਆਂ ਸ਼ਾਮਲ ਹਨ, ਜੋ ਕਿ ਬ੍ਰਿਟਨ ਦੇ ਉਦਯੋਗੀਕਰਨ ਲਈ ਬਹੁਤ ਜ਼ਰੂਰੀ ਸਨ।
ਦਰਅਸਲ ਉਦਯੋਗਿਕ ਕ੍ਰਾਂਤੀ ਬਹੁਤ ਹੱਦ ਤੱਕ ਭਾਰਤ ਤੋਂ ਯੋਜਨਾਬੱਧ ਢੰਗ ਨਾਲ ਚੋਰੀ ਕੀਤੇ ਹੋਏ ਸਮਾਨ ਤੇ ਹੀ ਨਿਰਭਰ ਕਰਦੀ ਸੀ। ਇਹਦੇ ਸਿਖਰ ਤੇ ਅੰਗਰੇਜ਼ ਚੋਰੀ ਕੀਤੇ ਗਏ ਸਮਾਨ ਨੂੰ ਦੂਜੇ ਦੇਸ਼ਾਂ ਨੂੰ ਉਹਦੇ ਪਹਿਲੇ ਸਥਾਨ ਤੋਂ ਖਰੀਦੇ ਮੁੱਲ ਨਾਲੋਂ ਕਿਤੇ ਵੱਧ ਮੁੱਲ ਤੇ ਵੇਚਦੇ ਸਨ। ਨਾ ਸਿਰਫ ਮਾਲ ਦੀ ਅਸਲ ਕੀਮਤ ਦਾ 100% ਬਲਕਿ ਇਸ ਵਿੱਚ ਹੋਰ 50% ਦੀ ਓਵਰਹੈੱਡ ਮਾਰਕਅਪ ਵੀ ਜੋੜ ਲੈਂਦੇ ਸਨ। ਅਸਲ ਵਿੱਚ ਕੋਈ ਵੀ ਜੋ ਭਾਰਤ ਤੋਂ ਸਮਾਨ ਖਰੀਦਣਾ ਚਾਹੁੰਦਾ ਸੀ, ਉਹ ਵਿਸ਼ੇਸ਼ ਕੌਂਸਲ ਦੇ ਬਿੱਲਾਂ ਦੀ ਵਰਤੋਂ ਕਰਕੇ ਹੀ ਇਹੋ ਜਿਹਾ ਕਰ ਸਕਦਾ ਸੀ। ਇੱਕ ਵੱਖਰੀ ਤਰ੍ਹਾਂ ਦੀ ਕਾਗਜ਼ੀ ਮੁਦਰਾ ਜੋ ਸਿਰਫ ਬ੍ਰਿਟਿਸ਼ ਕਰਾਊਨ ਦੁਆਰਾ ਹੀ ਜਾਰੀ ਕੀਤੀ ਜਾਂਦੀ ਸੀ ਅਤੇ ਉਹਨਾਂ ਬਿੱਲਾਂ ਨੂੰ ਪ੍ਰਾਪਤ ਕਰਨ ਦਾ ਇੱਕੋ ਇੱਕ ਤਰੀਕਾ ਸੀ ਕਿ ਉਹਨਾਂ ਨੂੰ ਲੰਡਨ ਤੋਂ ਸੋਨੇ ਜਾਂ ਚਾਂਦੀ ਨਾਲ ਖਰੀਦਿਆ ਜਾਵੇ। ਇਸ ਲਈ ਵਪਾਰੀ ਬਿੱਲ ਪ੍ਰਾਪਤ ਕਰਨ ਲਈ ਪਹਿਲਾਂ ਲੰਡਨ ਨੂੰ ਸੋਨੇ ਦਾ ਭੁਗਤਾਨ ਕਰਦੇ ਤੇ ਫਿਰ ਭਾਰਤੀ ਉਤਪਾਦਕਾਂ ਨੂੰ ਭੁਗਤਾਨ ਕਰਨ ਲਈ ਬਿੱਲਾਂ ਦੀ ਵਰਤੋਂ ਕਰਦੇ। ਜਦੋਂ ਭਾਰਤੀਆਂ ਨੇ ਸਥਾਨਕ ਬਸਤੀਵਾਦੀ ਦਫ਼ਤਰ ਵਿੱਚ ਬਿੱਲਾਂ ਨੂੰ ਕੈਸ਼ ਕੀਤਾ ਤਾਂ ਉਹਨਾਂ ਨੂੰ ਟੈਕਸ ਮਾਲੀਏ ਵਿੱਚੋਂ ਇਕੱਠੇ ਕੀਤੇ ਗਏ ਰੁਪਈਆਂ ਵਿੱਚ ਭੁਗਤਾਨ ਕੀਤਾ ਜਾਂਦਾ। ਉਹ ਪੈਸਾ ਜੋ ਉਹਨਾਂ ਤੋਂ ਹੁਣੇ-ਹੁਣੇ ਹੀ ਮਾਲੀਏ ਦੇ ਰੂਪ ਵਿੱਚ ਇਕੱਠਾ ਕੀਤਾ ਗਿਆ ਹੁੰਦਾ ਸੀ। ਇਸ ਲਈ ਇੱਕ ਵਾਰ ਫਿਰ ਉਹਨਾਂ ਨੂੰ ਅਸਲ ਵਿੱਚ ਭੁਗਤਾਨ ਨਹੀਂ ਸੀ ਕੀਤਾ ਗਿਆ, ਉਹਨਾਂ ਨਾਲ ਧੋਖਾ ਕੀਤਾ ਜਾ ਰਿਹਾ ਸੀ। ਇਸ ਦੌਰਾਨ ਲੰਡਨ ਨੇ ਉਹ ਸਾਰਾ ਸੋਨਾ ਤੇ ਚਾਂਦੀ ਜੋ ਭਾਰਤੀਆਂ ਨੂੰ ਉਹਨਾਂ ਦੇ ਨਿਰਯਾਤ ਦੇ ਬਦਲੇ ਸਿੱਧਾ ਜਾਣਾ ਚਾਹੀਦਾ ਸੀ, ਆਪਣੇ ਅਧਿਕਾਰ ਵਿੱਚ ਲੈ ਲਿਆ। ਇਸ ਭ੍ਰਿਸ਼ਟ ਪ੍ਰਣਾਲੀ ਦਾ ਮਤਲਬ ਇਹ ਸੀ ਕਿ ਭਾਵੇਂ ਭਾਰਤ ਬਾਕੀ ਦੁਨੀਆ ਦੇ ਨਾਲ ਇੱਕ ਪ੍ਰਭਾਵਸ਼ਾਲੀ ਵਪਾਰਕ ਸਰਪਲਸ ਚਲਾ ਰਿਹਾ ਸੀ, ਇੱਕ ਵਾਧੂ ਜੋ 20ਵੀਂ ਸਦੀ ਦੇ ਸ਼ੁਰੂ ਵਿੱਚ 3 ਦਹਾਕਿਆਂ ਤੱਕ ਚੱਲਿਆ, ਇਹ ਰਾਸ਼ਟਰੀ ਖਾਤਿਆਂ ਵਿੱਚ ਘਾਟੇ ਵਜੋਂ ਦਿਖਾਇਆ ਜਾਂਦਾ ਰਿਹਾ, ਕਿਉਂਕਿ ਭਾਰਤ ਦੀ ਅਸਲ ਆਮਦਨ ਬ੍ਰਿਟਨ ਦੁਆਰਾ ਨਿਰਯਾਤ ਤੇ ਨੂੰ ਪੂਰੀ ਤਰ੍ਹਾਂ ਨਿਯੰਤਰਣ ਕੀਤਾ ਹੋਇਆ ਸੀ। ਅੱਜ ਬਰਤਾਨੀਆ ਨੂੰ ਕੀ ਕਰਨਾ ਚਾਹੀਦਾ ਹੈ, ਕੀ ਕਰਨ ਦੀ ਲੋੜ ਹੈ? ਸਭ ਤੋਂ ਪਹਿਲਾਂ ਤਾਂ ਉਸ ਨੂੰ ਇਹ ਮੰਨਣਾ ਚਾਹੀਦਾ ਹੈ, ਸਵੀਕਾਰ ਕਰਨਾ ਚਾਹੀਦਾ ਕਿ ਇੱਕ ਲੁਕਵੀਂ ਲੁੱਟ ਹੁੰਦੀ ਰਹੀ ਹੈ ਤੇ ਫਿਰ ਇਸ ਲਈ ਭਾਰਤੀਆਂ ਕੋਲੋਂ ਮਾਫੀ ਵੀ ਮੰਗਣੀ ਚਾਹੀਦੀ ਹੈ ਤੇ ਇਹਦੀ ਭਰਪਾਈ ਲਈ ਮੁਆਵਜ਼ੇ ਤੈਅ ਕਰਨ ਦੀ ਵੀ ਲੋੜ ਹੈ। ਹਾਲਾਂਕਿ ਪਟਨਾਇਕ ਦੁਆਰਾ ਪਛਾਣੀਆਂ ਗਈਆਂ ਰਕਮਾਂ ਨੂੰ ਪੂਰਾ ਕਰਨ ਲਈ ਪੂਰੇ ਬ੍ਰਿਟਨ ਵਿੱਚ ਸ਼ਾਇਦ ਇੰਨਾ ਪੈਸਾ ਹੀ ਨਹੀਂ ਹੈ। ਇਸ ਦੌਰਾਨ ਅਸੀਂ ਕਹਾਣੀ ਨੂੰ ਸਿੱਧਾ ਸੈੱਟ ਕਰਕੇ ਸ਼ੁਰੂ ਕਰ ਸਕਦੇ ਹਾਂ। ਸਾਨੂੰ ਇਹ ਮੰਨਣ ਦੀ ਲੋੜ ਹੈ ਕਿ ਬ੍ਰਿਟਨ ਨੇ ਭਾਰਤ ਦੇ ਨਿਯੰਤਰਣ ਪਰਉਪਕਾਰ ਦੇ ਵਾਸਤੇ ਨਹੀਂ ਸੀ ਕੀਤਾ, ਸਗੋਂ ਲੁੱਟ ਲਈ ਰੱਖਿਆ ਹੋਇਆ ਸੀ ਅਤੇ ਬਰਤਾਨੀਆ ਦੀ ਉਦਯੋਗਿਕ ਉਭਾਰ ਭਾਫ ਇੰਜਣ ਅਤੇ ਮਜ਼ਬੂਤ ਸੰਸਥਾਵਾਂ ਤੋਂ ਆਪਣੇ ਆਪ ਨਹੀਂ ਸੀ ਉਭਾਰਿਆ, ਜਿਵੇਂ ਕਿ ਸਾਡੀਆਂ ਸਕੂਲੀ ਕਿਤਾਬਾਂ ਵਿੱਚ ਦੱਸਿਆ ਜਾਂਦਾ ਹੈ ਕਿ ਭਾਰਤ ਤੇ ਕੋਈ ਅਹਿਸਾਨ ਭਰਿਆ ਪਰਉਪਕਾਰ ਨਹੀਂ ਹੈ ਕੀਤਾ। ਬਾਈਬਲ ਵੀ ਕਹਿੰਦੀ ਹੈ ਕਿ ਯੂਹੰਨਾ ਬਪਤਿਸਮਾ ਦੇਣ ਵਾਲੇ ਦਿਨਾਂ ਤੋਂ ਲੈ ਕੇ ਹੁਣ ਤੱਕ ਸਵਰਗ ਦੇ ਰਾਜ ਉੱਤੇ ਹਿੰਸਾ ਹੀ ਹੁੰਦੀ ਆਈ ਹੈ ਤੇ ਇਹੋ ਕੁਝ ਬ੍ਰਿਟਨ ਸਾਮਰਾਜ ਨੇ ਭਾਰਤੀਆਂ ਨਾਲ ਕੀਤਾ। ਹਰ ਲਿਹਾਜ਼ ਨਾਲ ਭਾਰਤ ਨਿਸ਼ਚਿਤ ਤੌਰ ਤੇ ਬ੍ਰਿਟਿਸ਼ ਬਸਤੀਵਾਦ ਦੇ ਸਭ ਤੋਂ ਵੱਧ ਮਹੱਤਵਪੂਰਨ ਪੀੜਤਾਂ ਵਿੱਚੋਂ ਇੱਕ ਸੀ। ਤੇ ਇਹ ਸੀ ਜੀ ਸਾਡਾ ਅੱਜ ਦਾ ਤੀਸਰੀ ਅੱਖ ਪ੍ਰੋਗਰਾਮ, ਬਰਤਾਨੀਆ ਦੀ ਭਾਰਤ ਨੂੰ ਹਿੰਸਾ ਭਰੀ ਲੁੱਟ ਤੇ ਕੁੱਟ, ਜੋ ਅਸੀਂ ਤੁਹਾਡੇ ਲਈ ਪੇਸ਼ ਕੀਤਾ। ਧੰਨਵਾਦ, ਸਤਿ ਸ੍ਰੀ ਅਕਾਲ।